ਇਹ ਤਸਵੀਰਾਂ abohar ਦੀ ਕਚਹਿਰੀ ਦੀਆਂ ਨੇ, ਜਿੱਥੇ ਸ਼ਰੇਆਮ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਸ਼ਹਿਰ ਵਾਸੀ ਗੋਲੂ ਪੰਡਤ ਆਪਣੇ ਕਿਸੇ ਕੇਸ ਦੇ ਵਿੱਚ ਤਰੀਕ ਭੁਗਤਣ ਆਇਆ ਸੀ ਤੇ ਜਦੋਂ ਤਰੀਕ ਭੁਗਤ ਕੇ ਵਾਪਸ ਚੱਲਿਆ ਤਾਂ ਪਾਰਕਿੰਗ ਦੇ ਵਿੱਚ ਪਹਿਲਾਂ ਤੋਂ ਹੀ ਤਿਆਰ ਖੜੇ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਇੱਕ ਹਮਲਾਵਰ ਵੱਲੋਂ 6 ਗੋਲੀਆਂ ਗੋਲੂ ਪੰਡਤ ਦੇ ਉੱਤੇ ਚਲਾਈਆਂ ਗਈਆਂ, ਜਿੱਥੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਪਰਿਵਾਰਕ ਮੈਂਬਰ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਬਾਰੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਕੀ ਜਾਣਕਾਰੀ ਦਿੱਤੀ, ਜ਼ਰਾ ਉਹ ਵੀ ਸੁਣ ਲਵੋ।
ਜਿਹੜਾ ਫਾਇਰਿੰਗ ਹੋਈ ਹੈ ਸਰ?
ਵੇਖੋ, ਹੁਣੇ ਹੀ ਆਪਾਂ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਕਿ ਤਸੀਰ ਕੰਪਲੈਕਸ ਦੀ ਜਿਹੜੀ ਪਾਰਕਿੰਗ ਦੇ ਵਿੱਚ ਜਿਹੜਾ ਆਕਾਸ਼ ਨਾਂ ਦਾ ਮੁੰਡਾ, ਜਿਹਨੂੰ ਗੋਲੂ ਪੰਡਤ ਵੀ ਕਹਿੰਦੇ ਆ, ਇਹ ਆਪਣੀ ਕੋ ਆਰਮਜ਼ ਐਕਟ ਦੇ ਵਿੱਚ ਜਿਹੜਾ ਤਰੀਕ ਭੁਗਤਣ ਆਇਆ ਸੀਗਾ। ਇੱਕ ਚਿੱਟੇ ਰੰਗ ਦੀ ਮਰੂਤੀ ਕਾਰ ਹੈ, ਜਿਹਦੇ ਵਿੱਚ ਤਿੰਨ ਜਣੇ ਸੀਗੇ। ਉਹਨਾਂ ਨੇ ਇੱਥੇ ਫਾਇਰਿੰਗ ਕਰਕੇ ਤੇ ਇਹਨੂੰ ਇੰਜਰਡ ਕੀਤਾ, ਜਿਹੜਾ ਹਸਪੀਟਲ ਆ ਕੇ ਜਿਹੜਾ ਇਹਦੀ ਹੁਣ ਡੈਥ ਹੋ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਅਸੀਂ ਬੰਦੇ ਜਿਹੜੇ ਉਹ ਆਇਡੈਂਟੀਫਾਈ ਕਰ ਲਏ ਆ, FIR lodge ਕਰ ਰਹੇ ਆ, ਬੰਦੇ ਹੀ ਪਾਰਟੀਆਂ ਨੂੰ ਫੋਲੋ ਕਰ ਰਹੇ ਆ। ਜਲਦੀ ਹੀ ਇਹਦੇ ਵਿੱਚ ਇੱਕ ਵਧੀਆ ਐਕਸ਼ਨ ਹੋਏਗਾ। ਅਸੀਂ ਇਸ ਕੰਮ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਕੋਈ ਗੈਂਗਸਟਰਵਾਦ ਹੋਵੇ ਜਾਂ ਕੋਈ ਹੋਰ ਕੋਈ ਇਦਾਂ ਦੀ ਨੌਨਸੈਂਸ ਕਰਦਾ ਹੋਵੇ, ਕਾਨੂੰਨ ਆਪਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਸਖਤੀ ਨਾਲ ਜਿਹੜਾ ਨਜਿੱਠੇਗਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ ਉੱਥੇ?
ਇਹਦੇ 6 ਰਾਉਂਡ ਫਾਇਰ ਹੋਏ ਨੇ।
ਜੀ।
ਕਿੰਨੇ ਜਣੇ ਸਰ ਫਾਇਰਿੰਗ ਕਰਨ?
ਫਾਇਰਿੰਗ ਦੇ ਤਿੰਨ ਜਣੇ ਹੀ ਦੱਸਦੇ, ਇੱਕ ਜਣੇ ਨੇ ਕੀਤੀ ਫਾਇਰਿੰਗ।
ਜੀ।
ਪਰ ਚਲੋ ਹੁਣ ਅਸੀਂ ਬੰਦੇ ਜਿਹੜੇ ਸਾਨੂੰ ਆਇਡੈਂਟੀਫਾਈ ਹੋ ਗਏ, ਅਸੀਂ ਜਲਦੀ ਇਹਦੇ ਵਿੱਚ ਮਤਲਬ ਆਪਣਾ ਵਧੀਆ ਇੱਕ ਡੈਮੋਨਸਟ੍ਰੇਟ ਜਿਹੜਾ ਐਕਟ ਕਰਾਂਗੇ।
ਕਿਸੇ ਦੀ ਮੌਤ ਹੋਈ ਹੈ ਸਰ ਇਹਦੇ ਵਿੱਚ?
ਹਾਂ, ਇੱਕ ਦੀ ਜਿਹੜੀ ਡੈਥ ਹੋਈ ਹੈ।
ਕੌਣ ਸੀਗਾ ਜਿਹੜਾ ਮ੍ਰਿਤਕ ਹੈ, ਕਿੱਥੋਂ ਦਾ ਰਹਿਣ?
ਇਹ ਆਕਾਸ਼ ਗੋਲੂ ਪੰਡਤ ਹੈ, ਇੱਥੇ abohar ਦਾ ਹੀ ਰਹਿਣ ਵਾਲਾ ਹੈ।
ਜੀ। ਕਿੰਨੇ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸਰ ਇਸ ਨੂੰ ਕਾਰਵਾਈ ਨੂੰ ਲੈ ਕੇ ਸਰ?
ਦੇਖੋ, ਅਸੀਂ ਸਾਰਾ ਆਪਣਾ ਸਿਸਟਮ ਹੀ ਜਿਹੜਾ ਇਹਦੇ ਪਿੱਛੇ ਜਿਹੜਾ ਲਾਤਾ ਵਾ, ਅਸੀਂ ਜਲਦੀ ਇਹਨੂੰ ਟਰੇਸ ਕਰਾਂਗੇ।
ਕੀ ਕਾਰਨ ਕੀ ਸਰ?
ਕਾਰਨ ਇਹਨਾਂ ਦੀ ਆਪਸੀ ਹੈ। ਇਹ ਵੀ ਗੈਂਗਸਟਰ ਸੀਗਾ, ਇਹਦੇ ਖਿਲਾਫ ਵੀ 6-7 ਮੁਕੱਦਮੇ ਦਰਜ ਸੀ, ਉਹ ਦੂਸਰੇ ਉਹਨਾਂ ਦੇ ਖਿਲਾਫ ਵੀ ਦਰਜ ਹੈ। ਇੱਕ ਦੂਜੇ ਨਾਲ ਇਹਨਾਂ ਦੀ ਇੰਟਰ ਗੈਂਗ ਰਿਵੈਲਰੀ ਹੁੰਦੀ ਇਹਨਾਂ ਦੀ।
ਜੀ, ਠੀਕ।
ਤਾਂ ਤੁਸੀਂ ਸੁਣਿਆ, ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਦੂਸਰੇ ਪਾਸੇ ਵਕੀਲਾਂ ਦੇ ਵੀ ਨਾਰਾਜ਼ਗੀ ਪੰਜਾਬ ਪੁਲਿਸ ਤਹਿਤ ਨਜ਼ਰ ਆਈ ਹੈ ਕਿ ਆਏ ਦਿਨ ਸ਼ਰੇਆਮ ਹਰ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਤੇ ਹੁਣ ਕਚਹਿਰੀਆਂ ਵੀ ਸੇਫ ਨਹੀਂ ਰਹੀਆਂ, ਜਿੱਥੇ ਹੋਰ ਲੋਕ ਤੇ ਵਕੀਲ ਰੋਜ਼ਾਨਾ ਆਪਣੇ ਕੰਮਕਾਜ ਨੂੰ ਕਚਹਿਰੀਆਂ ਜਾਂਦੇ ਨੇ ਤੇ ਲੋਕ ਤਰੀਕਾਂ ਭੁਗਤਣ ਆਉਂਦੇ ਨੇ ਤੇ ਉੱਥੇ ਹੀ ਗੋਲੀਆਂ ਚੱਲ ਜਾਣਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਕਾਰਜਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰ ਰਹੀ ਹੈ। ਪਰ ਇੰਨਾ ਹੀ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ ਹੀ ਇਹ ਹਾਲਾਤ ਨੇ ਕਿ ਹਰ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ, ਕੋਈ ਲੁੱਟ ਕਰ ਰਿਹਾ ਹੈ, ਕੋਈ ਕਿਸੇ ਦਾ ਕਤਲ ਕਰ ਰਿਹਾ ਹੈ ਤੇ ਪੰਜਾਬ ਪੁਲਿਸ ਦਾ ਖੌਫ ਕਿਸੇ ਨੂੰ ਵੀ ਰਹਿ ਹੀ ਨਹੀਂ ਗਿਆ ਹੈ। ਤੇ ਅੱਜ ਇੱਕ ਵਾਰ ਫਿਰ ਤੋਂ abohar 'ਚ ਦਿਨ ਚੜ੍ਹਦੇ ਹੀ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਸਿਰਫ ਜਾਂਚ ਦਾ ਭਰੋਸਾ ਦੇ ਦਿੰਦੀ ਹੈ। ਫਾਜ਼ਿਲਕਾ ਤੋਂ ਸੁਰਿੰਦਰ ਗੋਇਲ ਦੀ ਰਿਪੋਰਟ।